ਸਾਧ ਸੰਗਤ ਜੀ, ਆਪਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਗੁਰਬਾਲਮ ਸਾਖੀਆਂ ਭਾਈ ਸਾਹਿਬ ਭਾਈ ਵੀਰ ਸਿੰਘ ਦੀ ਪੁਸਤਕ ਵਿੱਚੋਂ ਅੱਜ ਮੁੱਲਾ ਨਾਂ ਦੀ ਸਾਖੀ ਬਾਰੇ ਚਰਚਾ ਕਰਾਂਗੇ। ਸਾਰਿਆਂ ਤੋਂ ਵੱਡਾ ਪਰ ਅਜੇ ਉਮਰਾਂ ਵਿੱਚ ਨਿੱਕਾ ਗੁਰੂ ਨਾਨਕ ਮਾਤਾ-ਪਿਤਾ ਦੇ ਘਰ ਵਿੱਚ ਖੇਡ ਰਿਹਾ ਸੀ, ਪਰ ਉਸ ਦੀਆਂ ਖੇਡਾਂ ਦੀ ਸਮਝ ਨਾ ਸੋ ਪੈਂਦੀ। ਉਹ ਰੱਬ ਜੀ ਨੂੰ ਇਉਂ ਜਾਣਦਾ ਸੀ, ਕੋਲ-ਕੋਲ, ਨੇੜੇ-ਨੇੜੇ, ਨਾਲ-ਨਾਲ, ਜਿਕੂ ਹੋਰ ਬਾਲਕੇ ਆਪਣੇ ਮਾਂ-ਪਿਓ ਨੂੰ ਕੋਲ-ਕੋਲ ਜਾਣਦੇ ਹਨ। ਸੋ ਉਸ ਪਿਆਰ ਵਿੱਚ ਕਦੇ ਹੱਸਦੇ, ਖੇਡਦੇ, ਦੌੜਦੇ ਭੱਜਦੇ ਸਨ, ਕਦੇ ਚੁੱਪ-ਚਾਪ ਹੋ ਕੇ ਬਹਿ ਜਾਂ ਲੇਟ ਜਾਂਦੇ ਸਨ। ਪਿਤਾ ਕਾਲੂ ਤੇ ਮਾਤਾ ਤ੍ਰਿਪਤਾ ਜੀ ਨੇ ਖੇੜਿਆਂ ਵਿੱਚ ਖੇਡਦਾ ਵੇਖ-ਵੇਖ ਤਾਂ ਖੁਸ਼ ਹੁੰਦੇ ਸਨ, ਪਰ ਚੁੱਪ-ਚਾਪ ਵੇਖ ਕੇ ਉਦਾਸ ਹੁੰਦੇ ਸਨ। ਪਰ ਜਿਉਂ-ਜਿਉਂ ਵਡੇਰੇ ਹੁੰਦੇ ਜਾਂਦੇ ਸਨ, ਉਦਾਸੀ ਵੱਧਦੀ ਜਾਂਦੀ ਸੀ। ਘਰ ਬਾਹਰ, ਪਿੰਡੋਂ ਦੁਰਾਡੇ ਬਣ ਵਿੱਚ ਜਾ ਬੈਠਦੇ ਸਨ। ਇਸ ਤਰ੍ਹਾਂ ਕੁਛ ਦਿਨ ਉਦਾਸੀ ਦੇ ਲੰਘੇ, ਫਿਰ ਅਚਾਨਕ ਟਹਿਕ ਪਏ। ਖੁਸ਼-ਖੁਸ਼ ਵੇਖ ਕੇ ਪਿਤਾ ਜੀ ਨੇ ਕਿਹਾ, ਕਾਕਾ, ਜੇ ਤੇਰਾ ਦਿਲ ਲੱਗੇ ਤਾਂ ਮੁੱਲਾ ਪਾਸ ਲੈ ਚੱਲਾਂ, ਫ਼ਾਰਸੀ ਪੜ੍ਹ ਲੈ, ਜੋ ਅੱਜ ਕੱਲ੍ਹ ਰਾਜ ਭਾਸ਼ਾ ਹੈ। ਰਾਜ ਭਾਸ਼ਾ ਕੀ ਹੁੰਦੀ ਹੈ? ਜਿਸ ਦਾ ਰਾਜ ਹੋਵੇ, ਉਸ ਦੀ ਬੋਲੀ ਨੂੰ ਰਾਜ ਭਾਸ਼ਾ ਕਹੀਦਾ ਹੈ। ਤਦੋਂ ਰਾਜ ਪਠਾਣਾਂ ਦਾ ਸੀ ਤੇ ਉਹਨਾਂ ਦੀ ਬੋਲੀ ਫ਼ਾਰਸੀ ਸੀ। ਸਾਰੇ ਸਰਕਾਰੀ ਕੰਮ ਫ਼ਾਰਸੀ ਵਿੱਚ ਹੁੰਦੇ ਸਨ। ਤਦ ਪਿਤਾ ਜੀ ਨੇ ਕਿਹਾ, ਫ਼ਾਰਸੀ ਪੜ੍ਹਾ ਵੇਖੀਏ, ਜੇ ਪੜ੍ਹ ਗਿਆ ਤਾਂ ਵੱਡਾ ਮੁਨਸ਼ੀ ਹੋ ਜਾਏਗਾ। ਖਿੜ ਹੱਸਦੇ ਬਾਲਕੇ ਨੇ ਕਿਹਾ, ਹੱਛਾ ਬਾਪੂ ਜੀ। ਤਦ ਮਹਿਤਾ ਕਾਲੂ ਜੀ ਬਾਲਕੇ ਨੂੰ ਮੁੱਲਾ ਦੇ ਲੈ ਗਏ। ਮੁੱਲਾ ਨੇ ਕਾਰਦਾਰ ਦਾ ਪੁੱਤ ਜਾਣ ਕੇ ਆਦਰ ਨਾਲ ਬਹਾਲ ਲਿਆ ਤੇ ਫ਼ਾਰਸੀ ਦੇ ਤੀਹ ਅੱਖਰ ਪਾ ਦਿੱਤੇ। ਉਹ ਬਾਲਕੇ ਨੇ ਇਉਂ ਯਾਦ ਕਰ ਲਏ ਜਿਵੇਂ ਅੱਗੇ ਹੀ ਪੜ੍ਹਿਆ ਸੀ। ਫਿਰ ਉਸਨੇ ਅੱਖਰਾਂ ਦੇ ਜੋੜ ਸਿਖਾਏ ਤੇ ਫਿਰ ਫ਼ਾਰਸੀ ਬੋਲੀ ਦਾ ਬਾਲ ਉਪਦੇਸ਼ ਅੱਗੇ ਰੱਖਿਆ। ਪਰ ਦੇਖੋ ਕਿ ਬਾਲਕ ਉਹ ਵੀ ਝੱਟ-ਪੱਟ ਪੜ੍ਹ ਗਿਆ। ਕੁਛ ਦਿਨ ਮੁੱਲਾਂ ਦੇ ਠੀਕ ਸਮੇਂ ਸਿਰ ਜਾ ਕੇ ਫਿਰ ਸੋਹਣੇ ਬਾਲਕ ਜੀ ਘੁਸਾਈਆਂ ਮਾਰਨ ਲੱਗ ਪਏ ਤੇ ਫਿਰ ਉਦਾਸ ਰਹਿਣ ਲੱਗ ਪਏ। ਮਦਰੱਸੇ ਨਾਗੇ ਵੀ ਪੈ ਜਾਣ ਤਾਂ ਉਸਤਾਦ ਨੇ ਕਿਹਾ, ਨਾਨਕ, ਤੂੰ ਹੁਣ ਉਸ ਤਰ੍ਹਾਂ ਨਹੀਂ ਪੜ੍ਹਦਾ ਦਿਲ ਲਾ ਕੇ, ਜਿਵੇਂ ਪਹਿਲਾਂ ਪੜ੍ਹਦਾ ਸੈਂ। ਤਾਂ ਬਾਲਕੇ ਨੇ ਕਿਹਾ, ਮੈਂ ਪੜ੍ਹਿਆ ਹਾਂ। ਉਸ ਨੇ ਕਿਹਾ, ਦੱਸ ਕੀ ਪੜ੍ਹਿਆ ਹੈ? ਤਾਂ ਆਪ ਨੇ ਇੱਕ ਕਾਗਤ ਮੁੱਲਾ ਨੂੰ ਦਿੱਤਾ। ਉਸ ਕਾਗਤ ਪਰ ਫ਼ਾਰਸੀ ਦਾ ਇੱਕ ਅੱਖਰ ਲਿਖ ਕੇ ਅੱਗੇ ਪਰਮੇਸ਼ਰ ਦੀਆਂ ਗੱਲਾਂ ਲਿਖੀਆਂ ਸਨ। ਇਹ ਵਾਚ ਕੇ ਮੁੱਲਾ ਨੇ ਬਾਲਕੇ ਦੇ ਪੈਰਾਂ ਅੱਗੇ ਸਿਰ ਨਿਵਾ ਦਿੱਤਾ ਤੇ ਕਿਹਾ, ਤੂੰ ਕੋਈ ਵਲੀ ਹੈਂ ਜੋ ਬਿਨਾਂ ਪੜ੍ਹਾਏ ਪੜ੍ਹ ਗਿਆ ਏਂ। ਵਲੀ ਮੁਸਲਮਾਨਾਂ ਵਿੱਚ ਉੱਚੇ ਮਨੁੱਖ ਨੂੰ ਆਖਦੇ ਹਨ ਜੋ ਪਰਮੇਸ਼ਰ ਨਾਲ ਜੁੜਿਆ ਰਹਿੰਦਾ ਹੋਵੇ।
ਪਰਮੇਸ਼ਰ ਦੇ ਪਿਆਰ ਵਿੱਚ ਰਹਿਣ ਵਾਲੇ ਬਾਲਕ ਜੀ ਹੁਣ ਫੇਰ ਚੁੱਪ ਧਾਰ ਬੈਠੇ। ਘਰ ਲੰਮੇ ਪਿਆ ਰਿਹਾ ਕਰਨ ਜਾਂ ਅੱਖਾਂ ਮੀਟ ਕੇ ਬੈਠੇ ਰਹਿਣ। ਰੋਟੀ ਵੀ ਕਦੇ ਖਾਣੀ, ਕਦੇ ਨਾ। ਤਾਂ ਮਾਂ-ਪਿਓ ਨੂੰ ਫਿਕਰ ਲੱਗਾ। ਫਿਰ ਮੁੱਲਾ ਨੂੰ ਸੱਦ ਘੱਲਿਆ ਕਿ ਦੇਖ ਕਾਕੇ ਨੂੰ ਕੀ ਹੋਇਆ ਹੈ। ਮੁੱਲਾ ਨੇ ਆ ਕੇ ਗੁਰੂ ਬਾਲਕ ਨਾਲ ਕਈ ਗੱਲਾਂ ਕੀਤੀਆਂ ਤਾਂ ਬੁਲਾਉਣ ਦੇ ਜ਼ੋਰ ਲਾਏ, ਪਰ ਬਾਲਕ ਜੀ ਚੁੱਪ-ਚਾਪ ਲੇਟੇ ਰਹੇ। ਫਿਰ ਮੁੱਲਾ ਨੇ ਕੰਨ ਵਿੱਚ ਕਿਹਾ, ਨਾਨਕ, ਜਿਸ ਸਾਹਿਬ ਦਾ ਤੈਨੂੰ ਪਿਆਰ ਹੈ, ਉਸ ਦੇ ਵਾਸਤੇ ਉੱਠ ਬੈਠ। ਤਾਂ ਉਹ ਸੋਹਣਾ ਬਾਲਕ ਉੱਠ ਬੈਠਾ। ਹੁਣ ਚਿਹਰਾ ਚਮਕ ਰਿਹਾ ਸੀ, ਮੱਥਾ ਖਿੜ ਰਿਹਾ ਸੀ, ਕੋਈ ਉਦਾਸੀ ਨਹੀਂ ਸੀ। ਤਦ ਮੁੱਲਾ ਵੱਲ ਵੇਖ ਕੇ ਫਾਰਸੀ ਦਾ ਇੱਕ ਸ਼ਬਦ ਬੋਲੇ, ਜਿਸ ਵਿੱਚ ਉਸ ਨੂੰ ਇਹ ਮੱਤ ਦਿੱਤੀ ਸੀ ਕਿ ਹੇ ਮੁੱਲਾ, ਅਰਦਾਸ ਕਰਿਆ ਕਰ ਪਰਮੇਸ਼ਰ ਅੱਗੇ। ਅਰਦਾਸ ਹੁੰਦੀ ਹੈ ਬੇਨਤੀ, ਮਨ ਦੀ ਗੱਲ ਪਰਮੇਸ਼ਰ ਜੀ ਅੱਗੇ ਰੱਖਣੀ। ਸੋ ਉਸ ਅਰਦਾਸ ਵਿੱਚ ਮੁੱਲਾ ਨੂੰ ਸਮਝਾ ਰਹੇ ਸਨ ਕਿ ਪਰਮੇਸ਼ਰ ਅੱਗੇ ਆਖ, ਭਾਈ, ਅਸੀਂ ਦਿਨ ਰਾਤ ਦੁਨੀਆ ਦੇ ਲਾਲਚ ਵਿੱਚ ਹਾਂ, ਤੈਨੂੰ ਭੁਲਾਈ ਰੱਖਦੇ ਹਾਂ, ਦੁਨੀਆ ਤੇ ਸਦਾ ਰਹਿਣਾ ਨਹੀਂ। ਤੂੰ ਹੇ ਰੱਬ ਸਾਡੇ ਮਾੜੇ ਕੰਮ ਨਾ ਵੇਖ, ਸਾਨੂੰ ਭਲੇ ਕੰਮਾਂ ਵਿੱਚ ਲਾ, ਆਪਣੇ ਪਿਆਰ ਵਿੱਚ ਪਾ, ਆਪਣੇ ਪਿਆਰਿਆਂ ਵਿੱਚ ਸਾਨੂੰ ਬਿਠਾ, ਸਾਨੂੰ ਪਿਆਰ ਕਰ ਹੇ ਪਰਮੇਸ਼ਰ। ਇਹ ਫਾਰਸੀ ਵਿੱਚ ਰਚਿਆ ਸ਼ਬਦ ਸੁਣ ਕੇ ਮੁੱਲਾ ਪੈਰੀਂ ਪੈ ਗਿਆ ਤੇ ਗੁਰੂ ਤੋਂ ਸਿੱਖਿਆ ਲੈ ਕੇ ਪਰਮੇਸ਼ਰ ਦੇ ਪਿਆਰ ਵਿੱਚ ਲੱਗ ਪਿਆ ਅਤੇ ਉਹ ਪਰਮੇਸ਼ਰ ਦੇ ਨਾਮ ਨੂੰ ਜਪਣ ਲੱਗ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।